ਪੱਗ ਬਹੁਤ ਸੋਹਣੀ ਬੰਨ੍ਹੀ ਅੱਜ, ਆਪ ਬੰਨ੍ਹੀ ਹੈ ਜੀ?
ਜਦੋਂ ਮੈਂ ਨਰੇਸ਼ਨ ਖਤਮ ਕੀਤੀ ਤਾਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੈਨੂੰ ਇੱਕ ਵਰਡ ਬੋਲੇ, ਮੈਨੂੰ ਲੱਗਿਆ ਵੀ ਇਹ ਕਹਿੰਦੇ ਵੀ ਇਸ ਫਿਲਮ ਦਾ ਹਿੱਸਾ ਮੈਂ ਜ਼ਰੂਰ ਬਣਨਾ ਚਾਹੁੰਦਾ।
ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਜੋੜਿਆ ਜਾ ਸਕਦਾ ਲੱਗਦਾ?
ਕੁਛ ਤੇ ਕੀਤਾ ਹੈ, ਕੁਛ ਤੇ।
ਐਸਾ ਕਿਉਂ ਤੁਹਾਨੂੰ ਲੱਗਦਾ?
ਜਦੋਂ ਹਰ ਹਿੰਦੀ ਮੂਵੀ 'ਚ ਇੱਕ ਪੰਜਾਬੀ ਗਾਣਾ ਬਹੁਤ ਲਾਜ਼ਮੀ ਹੋ ਗਿਆ।
ਜਾਂ ਇੱਕ ਪੱਗ ਵਾਲਾ ਕਰੈਕਟਰ ਲਿਆ ਜਾਂਦਾ, ਇੱਕ ਸਰਦਾਰ। ਸਾਲ 2024 ਦੇ ਵਿੱਚ ਪੰਜਾਬੀ ਸਿਨੇਮਾ ਨੇ ਅਣਗਿਣਤ ਫਿਲਮਾਂ ਤੁਹਾਡੀ ਝੋਲੀ ਪਾਉਣੀਆਂ ਨੇ। ਕਿਹੜੀ ਫਿਲਮ ਦੇਖਣੀ ਹੈ, ਕਿਹੜੀ ਨਹੀਂ ਦੇਖਣੀ, ਇਹ ਸ਼ਾਇਦ ਟ੍ਰੇਲਰ ਦੇਖ ਕੇ ਜੱਜ ਹੋ ਜਾਂਦਾ ਹੈ। ਹਾਲ ਹੀ ਦੇ ਵਿੱਚ ਇੱਕ ਟ੍ਰੇਲਰ ਰਿਲੀਜ਼ ਹੋਇਆ ਹੈ ਜਿਸ ਦਾ ਆਖਰੀ ਜੋ ਪਾਰਟ ਸੀਗਾ, ਜੋ ਆਖਰੀ ਚੰਦ ਪਲ ਸੀਗੇ ਉਸ ਟ੍ਰੇਲਰ ਦੇ, ਜਿਸ ਵਿੱਚ ਹੀਰੋ ਕਹਿੰਦਾ ਕਿ ਇਹ ਲਾਹੌਰ ਇੰਨੀ ਦੂਰ ਕਿਉਂ ਹੈ, ਇਹ ਨੇੜੇ ਨਹੀਂ ਹੋ ਸਕਦਾ। ਉਸ ਸਿੰਗਲ ਡਾਇਲੋਗ ਨੇ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਕੀਲ ਕੇ ਰੱਖ ਦਿੱਤਾ ਹੈ। ਮੇਰੇ ਨਾਲ ਡਰਾਮੇ ਵਾਲੇ ਮੂਵੀ ਦੀ ਸਟਾਰ ਕਾਸਟ ਮੌਜੂਦ ਹੈ, harish verma ਮੌਜੂਦ ਨੇ, ਸ਼ਰਨ ਕੌਰ ਹੈ ਔਰ ਡਾਇਰੈਕਟਰ ਸਾਹਿਬ ਚੰਦਰ ਕੰਬੋਜ ਜੀ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਔਰ ਇੱਕ ਵਾਰ ਫਿਰ ਤੋਂ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਇਕੱਠਾ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
Thank you.
Thank you so much.
ਪੱਗ ਬਹੁਤ ਸੋਹਣੀ ਬੰਨ੍ਹੀ ਅੱਜ, ਆਪ ਬੰਨ੍ਹੀ ਹੈ ਜੀ?
ਨਹੀਂ, ਆਪ ਨਹੀਂ ਬੰਨੀ, ਮਨਪ੍ਰੀਤ, ਮੁੰਡਾ ਮਨਪ੍ਰੀਤ ਗਰੇਵਾਲ, ਉਹਨੇ ਬੰਨੀ ਹੈ, ਬਹੁਤ ਸੋਹਣੀ ਬੰਨੀ ਹੈ।
ਆਪ ਨਹੀਂ ਬੰਨ੍ਹੀ। ਸ਼ੌਂਕ ਹੈ ਪੱਗ ਬੰਨ੍ਹਣ?
ਮੈਨੂੰ ਬੜਾ ਸ਼ੌਂਕ ਹੈ, ਬਿਲਕੁਲ ਸ਼ੌਂਕ ਹੈ। ਤੇ ਮੈਂ ਉੱਦਾਂ ਜਦੋਂ ਮੈਂ ਬੰਨ੍ਹ ਲੈਂਦਾ ਹੁੰਦਾ, ਬਟ ਮੈਂ ਇਹੋ ਜਿਹੀ ਨਹੀਂ ਬੰਨ੍ਹਦਾ।
ਵੈਸੇ ਪੱਗ ਬੰਨ੍ਹਣ ਦਾ ਸ਼ੌਂਕ ਕਿਹਨੂੰ ਦੇਖ ਕੇ ਪੈਦਾ ਹੋਇਆ ਸੀ?
ਪੱਗ ਬੰਨ੍ਹਣ ਦਾ ਸ਼ੌਂਕ ਇੱਦਾਂ ਸਾਡੇ ਬਜ਼ੁਰਗ ਵੀ ਬੰਨ੍ਹਦੇ ਸੀ, ਤੇ ਜਦੋਂ ਮੈਂ ਥੀਏਟਰ ਕਰਦਾ ਸੀ ਉਦੋਂ ਮੈਂ ਆਲਮੋਸਟ ਹਮੇਸ਼ਾ ਹੀ ਹਰ ਰੋਜ਼, ਹਾਂ, ਐਜ਼ ਐਨ ਆਰਟਿਸਟ ਮੈਂ ਪੱਗ ਬੰਨ੍ਹਦਾ ਹੀ ਸੀ।
ਐਜ਼ ਐਨ ਆਰਟਿਸਟ ਬਣਦੇ ਸੀ।
ਫਿਰ ਉੱਥੋਂ ਤੋਂ ਫਿਰ ਪੱਗ ਬੰਨ੍ਹਣ ਨਾਲ ਫਿਰ ਜੋ ਬੰਦਾ ਜੱਚਦਾ ਫੱਬਦਾ, ਉਹ ਫਿਰ ਆ ਹੀ ਗਿਆ ਅੰਦਰ ਕਿ ਚਲੋ ਹੁਣ ਮੈਨੂੰ ਜੋ ਮਿਲਦਾ ਹੈ ਕੰਪਲੀਮੈਂਟ ਕਿ ਪੱਗ ਬਹੁਤ ਜੱਚਦੀ ਹੈ, ਪੱਗ ਤੁਹਾਡੇ ਫੇਸ 'ਤੇ ਜੱਚਦੀ ਹੈ। ਤੇ ਮੈਂ ਕਹਿੰਦਾ ਪੱਗ ਮੇਰੇ ਫੇਸ 'ਤੇ ਜੱਚਦੀ ਹੈ ਵਾਲੀ ਗੱਲ ਥੋੜ੍ਹੀ ਮੈਨੂੰ ਸਮਝ ਨਹੀਂ ਆਉਂਦੀ। ਪੱਗ ਹੈ ਹੀ ਇੰਨੀ ਤਾਜ ਹੈ ਸਿਰ ਦਾ, ਪੱਗ ਹੈ ਹੀ ਇੱਕ ਇਹੋ ਜਿਹੀ ਗਹਿਣਾ ਇੱਕ ਇਹੋ ਜਿਹਾ ਕਿ ਜਿਹੜਾ ਹਰ ਕਿਸੇ ਨੂੰ ਸੋਹਣਾ ਬਣਾ ਦਿੰਦਾ।
ਗਹਿਣਾ ਹੈ ਇੱਕ,
ਸੋ ਇਹ ਨਹੀਂ ਹੈ ਕਿ ਮੇਰੇ 'ਤੇ ਜੱਚਦੀ ਹੈ ਜਾਂ ਮੈਂ ਜੱਚਦਾ ਪੱਗ ਬੰਨ੍ਹ ਕੇ, ਕੋਈ ਵੀ ਬੰਨ੍ਹ ਲੂਗਾ, ਹਰੇਕ ਹੀ ਵਧੀਆ ਲੱਗਦਾ।
ਕਿਉਂਕਿ ਇਸ ਪੱਗ ਪਿੱਛੇ ਸੀਸ ਕਟਾਏ ਨੇ।
ਜੀ ਬਿਲਕੁਲ, ਸੀਸ ਕਟਾਏ ਨੇ।
ਚਲੋ ਡਰਾਮੇ ਵਾਲੀ ਮੂਵੀ 'ਤੇ ਆਉਂਦੇ ਹਾਂ। ਟਾਈਟਲ ਡਰਾਮੇ ਵਾਲੇ ਹੈ, ਪਰ ਡਰਾਮੇ ਵਾਲੇ ਮੂਵੀ ਦੇ ਵਿੱਚ ਕਾਮੇਡੀ ਤੋਂ ਬਾਅਦ ਜਦੋਂ ਇੱਕ ਸੰਜੀਦਗੀ ਸ਼ੁਰੂ ਹੁੰਦੀ ਹੈ, ਜਦੋਂ ਅੱਖਾਂ ਦੇ ਵਿੱਚ ਹੰਝੂ ਤੋਂ ਇੱਕ ਸੀਰੀਅਸਨੈਸ ਕਰੈਕਟਰਸ ਦੇ ਵਿੱਚ ਦਿਖਾਈ ਦਿੱਤੀ, ਉਹਨੇ ਇੱਕ ਵਾਰ ਬੰਨ੍ਹ ਲਿਆ ਸਾਰੀ audience।
Thank you so much. ਸਾਡੀ ਕੋਸ਼ਿਸ਼ ਤਾਂ ਇਹੋ ਹੈ ਜੀ ਕਿ ਦਰਸ਼ਕਾਂ ਨੂੰ ਜੋ ਦਿਖਾਈਏ ਵੱਡੇ ਪਰਦੇ 'ਤੇ, ਉਹ ਉਹਨਾਂ ਨੂੰ ਮਨੋਰੰਜਨ ਦੇਣ ਦੇ ਨਾਲ ਨਾਲ ਉਹਨਾਂ ਦੇ ਦਿਲ ਦੀ ਗੱਲ ਵੀ ਕਹੇ। ਅਸੀਂ ਕੋਸ਼ਿਸ਼ ਇਹੋ ਕੀਤੀ ਹੈ। ਇਹ ਫਿਲਮ ਸਾਡੀ ਚੰਦਰ ਕੰਬੋਜ ਜੀ ਸਾਡੇ ਰਾਈਟਰ ਡਾਇਰੈਕਟਰ ਨੇ ਫਿਲਮ ਦੇ, ਬਹੁਤ ਸੋਹਣੀ ਉਹਨਾਂ ਨੇ ਲਿਖੀ। ਜਦੋਂ ਸੁਣਾਈ ਮੈਨੂੰ ਉਦੋਂ ਹੀ ਮੈਨੂੰ ਇਹ ਲੱਗਾ ਕਿ ਇਹੋ ਜਿਹੇ ਕਿਸੇ ਸਬਜੈਕਟ ਦਾ ਹਿੱਸਾ ਬਣਨਾ, ਵੈਸੇ ਹੀ ਐਕਟਰ ਦੇ ਤੌਰ 'ਤੇ ਹੀ ਨਹੀਂ, ਇਨਸਾਨ ਦੇ ਤੌਰ 'ਤੇ ਵੀ, ਇੱਕ ਹਿਊਮਨ ਬੀਇੰਗ ਦੇ ਤੌਰ 'ਤੇ ਵੀ ਤੁਹਾਨੂੰ ਤੁਹਾਡਾ ਫਰਜ਼ ਵੀ ਬਣਦਾ, ਤੁਹਾਨੂੰ ਗਰੋਥ ਵੀ ਦਿੰਦਾ। ਸੋ ਮੈਂ ਸ਼ੁਕਰਗੁਜ਼ਾਰ ਹਾਂ ਭਾਜੀ ਹੋਰਾਂ ਦਾ, ਕਿ ਇਸ ਫਿਲਮ ਲਈ ਉਹਨਾਂ ਨੇ ਮੈਨੂੰ ਚੁਣਿਆ।
ਸ਼ਰਨ, ਇਸ ਮੂਵੀ ਦੇ ਵਿੱਚ ਚੜ੍ਹਦੇ ਲਹਿੰਦੇ ਪੰਜਾਬ ਵਾਲੇ ਇਕੱਠੇ ਦਿਖਾਈ ਦੇਣਗੇ। ਕੀ ਸਿੱਖਿਆ ਤੁਸੀਂ ਲਹਿੰਦੇ ਪੰਜਾਬ ਔਰ ਚੜ੍ਹਦੇ ਪੰਜਾਬ ਨੂੰ ਜਦੋਂ ਅਸੀਂ ਇਕੱਠੇ ਹੋਵਾਂਗੇ, ਜਾਂ ਜਿਵੇਂ ਹਰੀਸ਼ ਜੀ ਨੇ ਇੱਕ ਡਾਇਲੋਗ ਚੱਕਿਆ ਕਿ ਇਹ ਲਾਹੌਰ ਨੇੜੇ ਨਹੀਂ ਹੋ ਸਕਦਾ?
ਮੈਨੂੰ ਲੱਗਦਾ ਇਹ ਤਾਂ ਕਿਉਂਕਿ ਇਹ ਚੀਜ਼ਾਂ ਉਦੋਂ ਦੀ ਹੋਈਆਂ ਜਦੋਂ ਅਸੀਂ ਪੈਦਾ ਵੀ ਨਹੀਂ ਸੀ ਹੋਏ ਤੇ ਹਜੇ ਤੱਕ ਉਹ ਚੱਲਦੀਆਂ ਆ ਰਹੀਆਂ। ਜੋ ਸੁਣਿਆ ਚੀਜ਼ਾਂ, ਮੈਨੂੰ ਨਹੀਂ ਪਤਾ, ਜੋ ਸੁਣਿਆ ਸੁਣਾਈਆਂ ਅਸੀਂ ਚੀਜ਼ਾਂ 'ਤੇ ਬਿਲੀਵ ਕਰਦੇ ਹਾਂ, ਬਟ ਜਦੋਂ ਮੈਂ ਉਹਨਾਂ ਨੂੰ ਐਕਚੁਅਲੀ ਪਰਸਨਲੀ ਮਿਲੀ ਤੇ ਮੈਨੂੰ ਸੱਚੀ 1% ਵੀ ਫਰਕ ਨਹੀਂ ਨਜ਼ਰ ਆਇਆ। ਜਿੱਦਾਂ ਦੇ ਅਸੀਂ ਆ, ਉੱਦਾਂ ਦੇ ਹੀ ਉਹ ਹੈ। ਜੋ ਜੋ ਵੀ ਚੀਜ਼ਾਂ ਚੱਲ ਰਹੀਆਂ ਨੇ, I think ਉਹ ਜਿੱਦਾਂ ਅਸੀਂ ਸੋਚਦੇ ਹਾਂ ਕਿ ਇੱਕ ਕਿਉਂ ਨਹੀਂ ਹੋ ਸਕਦਾ, I think ਉਹ ਵੀ ਇਹੀ ਚੀਜ਼ ਹਮੇਸ਼ਾ ਸੋਚਦੇ ਨੇ।
ਨਫ਼ਰਤਾਂ ਤਾਂ ਕਿਤੇ ਹੈ ਹੀ ਨਹੀਂ ਗੀਆਂ ਨਾ, ਇਹ ਤਾਂ ਸੁਣੀਆਂ ਸੁਣਾਈਆਂ ਗੱਲਾਂ ਨੇ ਔਰ ਪਤਾ ਨਹੀਂ ਕਿਹਨੇ ਕਹਿ ਦਿੱਤੀਆਂ।
ਨਹੀਂ ਹੈਗੀਆਂ। ਬਟ ਮੈਨੂੰ ਲੱਗਦਾ ਹੁਣ ਜਿੱਦਾਂ ਦੀ ਸਾਡੀ ਜਨਰੇਸ਼ਨ ਹੈ ਜਾਂ ਜਿੱਦਾਂ ਦੀ ਸੋਚ ਹੋ ਗਈ ਹੈ ਹੁਣ ਸਾਡੇ ਸਾਰਿਆਂ ਦੀ, ਮੇ ਬੀ ਇਨ ਫਿਊਚਰ ਰੱਬ ਵਾਹਿਗੁਰੂ ਮਿਹਰ ਕਰੂਗਾ, ਇੱਕ ਹੋ ਵੀ ਜਾਣਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ 1% ਮੈਸੇਜ ਦੇ ਦਈਏ, 1% ਵੀ ਅਗਰ ਇਸ ਚੀਜ਼ ਦੇ ਨਾਲ ਲਹਿੰਦੇ ਔਰ ਚੜ੍ਹਦੇ ਪੰਜਾਬ ਨੂੰ ਥੋੜ੍ਹਾ ਜਿਹਾ ਵੀ ਅਗਰ ਕਨੈਕਟੀਵਿਟੀ ਮਿਲਦੀ, I think ਸਾਡੀ ਇੰਨੀ ਮਿਹਨਤ, ਸਾਡੀ ਪੂਰੀ ਸਟਾਰ ਕਾਸਟ, ਸਾਡੀ ਪੂਰੀ ਟੀਮ ਨੇ ਜਿੰਨੀ ਮਿਹਨਤ ਕੀਤੀ, ਉਹ ਸਫਲ ਹੋ ਜੂਗੀ।
ਇਹ ਕਨੈਕਟੀਵਿਟੀ ਪਹਿਲਾਂ ਵੀ ਕਈ ਫਿਲਮਾਂ ਦੇ ਰਾਹੀਂ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਤੁਸੀਂ ਇਸ ਕਨਸੈਪਟ ਨੂੰ ਚੁਣਿਆ ਔਰ ਤੁਸੀਂ ਇਹ ਦੋ ਚਿਹਰੇ ਚੁਣੇ ਨੇ, ਇਹਦੇ ਪਿੱਛੇ ਵੀ ਦੱਸੋ।
ਨਹੀਂ, ਮੈਨੂੰ ਕਿਉਂਕਿ ਇਹ ਦੋਨੋਂ ਰੰਗਮੰਚ ਨਾਲ ਰਿਲੇਟਡ ਹੈਗੇ ਆ ਔਰ ਜਿੱਦਾਂ ਦਾ ਮੈਨੂੰ ਕਿਰਦਾਰ ਚਾਹੀਦੇ ਸੀ, ਹੈ ਨਾ, ਤਾਂ ਮੈਨੂੰ ਐਂ ਲੱਗਦਾ ਵੀ ਕੋਈ ਹੋਰ ਕੋਈ ਕਰੈਕਟਰ ਮੇਰੇ ਦਿਮਾਗ, ਐਕਟਰ ਕੋਈ ਦਿਮਾਗ 'ਚ ਆ ਹੀ ਨਹੀਂ ਰਹੇ ਸੀ। ਮੈਨੂੰ ਲੱਗਦਾ ਸੀ ਵੀ ਇਹੀ ਬੈਸਟ ਇਸ ਕਿਰਦਾਰ ਨੂੰ ਪਲੇਅ ਕਰ ਸਕਦੇ ਆ। ਤੋ ਮੈਂ ਜਦੋਂ, ਮੈਨੂੰ ਅੱਜ ਵੀ ਯਾਦ ਹੈ, ਕਿਉਂਕਿ ਮੈਨੂੰ ਪਤਾ harish verma ਜੀ ਨਾ, ਕਿਉਂਕਿ ਉਹ ਜਦੋਂ ਸਕ੍ਰਿਪਟ ਚੂਜ਼ ਕਰਦੇ ਮੈਨੂੰ ਬੜੇ ਚੂਜ਼ੀ ਟਾਈਪ ਦੇ, ਸਾਨੂੰ ਸਭ ਨੂੰ ਪਤਾ ਸੀ। ਮੈਂ ਐਜ਼ ਏ ਰਾਈਟਰ ਉਸ ਟਾਈਮ 'ਤੇ ਮੈਂ ਐਜ਼ ਏ ਰਾਈਟਰ ਗਿਆ ਸੀ ਉਹਨਾਂ ਨੂੰ, ਤਾਂ ਮੈਨੂੰ ਅੱਜ ਵੀ ਯਾਦ ਹੈ, ਮੈਂ ਡਰੀ ਜਾਂਦਾ ਸੀ ਵੀ ਮੈਂ ਇਹਨਾਂ ਨੂੰ ਜਾ ਕੇ ਸਕ੍ਰਿਪਟ ਨਰੇਟ ਕਰਨੀ ਹੈ। ਅਤੇ ਕਿਉਂਕਿ ਕਾਮੇਡੀ ਫਿਲਮ ਪਹਿਲਾਂ, ਹੈ ਨਾ, ਅਤੇ ਕਿਉਂਕਿ ਮੈਨੂੰ ਐਂ ਸੀ ਵੀ ਮੈਂ ਇਹਨਾਂ ਨੂੰ ਨਰੇਟ ਕਰੂੰਗਾ, ਪਤਾ ਨਹੀਂ ਹੁਣ ਕੀ ਬੋਲਣਗੇ। ਮੈਂ ਡਰਦਾ ਡਰਦਾ ਗਿਆ ਸੀ। ਮੈਨੂੰ ਅੱਜ ਵੀ ਯਾਦ ਹੈ, ਇੱਕ ਹੋਟਲ 'ਚ ਗਿਆ ਸੀ ਮੈਨੂੰ ਨਰੇਟ ਕਰਨ ਅਤੇ ਬਟ ਜਦੋਂ ਮੈਂ ਨਰੇਸ਼ਨ ਖਤਮ ਕੀਤੀ ਤਾਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੈਨੂੰ ਇੱਕ ਵਰਡ ਬੋਲੇ, ਮੈਨੂੰ ਲੱਗਿਆ ਵੀ ਇਹ ਕਹਿੰਦੇ ਵੀ ਇਸ ਫਿਲਮ ਦਾ ਹਿੱਸਾ ਮੈਂ ਜ਼ਰੂਰ ਬਣਨਾ ਚਾਹੁੰਦਾ। ਤਾਂ ਉਦੋਂ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਵੀ ਚਲੋ ਐਟਲੀਸਟ ਮੇਰੀ ਸ਼ੁਰੂਆਤ ਜਿਹੜੀ ਹੈਗੀ ਆ ਸਕ੍ਰਿਪਟ ਦੇ ਉੱਪਰ, ਜੇ ਇੱਕ ਜਿਹੜਾ ਮੈਨੂੰ ਮੇਨ ਕਰੈਕਟਰ ਜਿਹੜਾ ਚਾਹੀਦਾ ਹੈਗਾ ਤਾਂ ਉਹ ਜੋ ਮੈਂ ਸੋਚਿਆ ਸੀ ਉਹ ਮੈਨੂੰ ਮਿਲਿਆ। ਮੈਂ ਉਹਨਾਂ ਦਾ thanks ਕਰਦਾ ਕਿ ਉਹਨਾਂ ਨੇ, ਕਿਉਂਕਿ ਜਦੋਂ ਨਰੇਸ਼ਨ ਕਰਦੇ ਕਈ ਵਾਰੀ ਨਾ, ਨਰੇਸ਼ਨ ਕਰਦੇ ਕਰਦੇ ਵੀ ਨਾ ਕਈ ਵਾਰੀ ਮੈਂ ਆਪਣੇ ਹਿਸਾਬ ਨਾਲ ਸੁਣਾ ਰਿਹਾ, ਹੁਣ ਸਾਹਮਣੇ ਵਾਲਾ ਉਹ ਚੀਜ਼ ਨੂੰ ਕਿੱਦਾਂ ਵਿਜ਼ੂਅਲਾਈਜ਼ ਕਰ ਰਿਹਾ ਹੈ, ਉਹ ਸਾਹਮਣੇ ਵਾਲੇ ਬੰਦੇ 'ਤੇ।
ਕਈ ਵਾਰ ਕਮੀਆਂ ਵੀ ਰਹਿ ਜਾਂਦੀਆਂ ਨੇ।
ਹੁਣ ਮੈਂ ਕਿਸੇ ਵੀ ਆਰਟਿਸਟ ਨੂੰ, ਉਹ ਉਹਦੇ 'ਤੇ ਡਿਪੈਂਡ ਕਰੇਗਾ, ਮੈਂ ਕੋਈ ਉਹਨੂੰ ਨਰੇਸ਼ਨ ਦੇ ਰਿਹਾ, ਉਹ ਉਸ ਚੀਜ਼ ਨੂੰ ਵਿਜ਼ੂਅਲਾਈਜ਼ ਕਿੱਦਾਂ ਕਰ ਰਿਹਾ ਹੈ, ਹੈ ਨਾ। ਔਰ ਇਹਨਾਂ ਦੋਨਾਂ ਦੀ ਖਾਸੀਅਤ ਇਹੀ ਹੈ ਕਿਉਂਕਿ ਇਹਨਾਂ ਨੂੰ ਬੜੀ ਛੇਤੀ ਇਹਨਾਂ ਨੇ ਜੱਜ ਕਰ ਲਿਆ ਵੀ ਵਿਜ਼ੂਅਲਾਈਜ਼ ਕਰ ਲਿਆ ਉਸ ਚੀਜ਼ ਨੂੰ ਵੀ ਇਹ ਸਕ੍ਰਿਪਟ ਦੇ ਅੰਦਰ ਹੈ ਕਿਆ। ਤਾਂ ਮੈਂ ਲੱਕੀ ਸਮਝਦਾ ਆਪਣੇ ਆਪ ਨੂੰ ਕਿ ਮੈਂ ਦੋਨੋਂ ਆਰਟਿਸਟ, ਜਦੋਂ ਇਹਨਾਂ ਦੋਨਾਂ ਨੂੰ ਸਕ੍ਰਿਪਟ ਨਰੇਟ ਕੀਤੀ, ਦੋਨਾਂ ਨੇ ਹਾਂ ਕੀਤੀ।